ਟੋਡੀ ਮਹੱਲਾ ਪੰਜਵਾ। ਗਰਭ ਗਹਿਲੜੋ ਮੂੜੜੋ ਹੀਓ ਰੇ।
ਫੇਰ ਦੱਸਦੇ ਆ ਕਿ ਦੇਖੋ ਮੂਰੜੋ ਹੀਓ ਰੇ, ਮੂਰਖ ਦਾ ਜਿਹੜਾ ਹਿਰਦਾ ਹੈ ਜੀਵ ਦਾ, ਇਹ ਕਹਿੰਦੇ ਗਰਵ ਹੰਕਾਰ ਨੂੰ ਗਹਿਲੜੋ ਪਕੜ ਲਿਆ ਹੈ। ਹਰ ਵਕਤ ਮੂਰਖ ਜਿਹੜਾ ਹਿਰਦਾ ਹੈ ਮੂਰਖਤਾ 'ਚ ਲੱਗਾ ਹੋਇਆ, ਐਵੇਂ ਬਿਨਾਂ ਕਾਰਨ ਤੋਂ ਆਪ ਨੂੰ ਗੁਣੀ ਮੰਨ ਕੇ, ਆਪ ਨੂੰ ਸਿਆਣਾ ਮੰਨ ਕੇ, ਵਿਦਵਾਨ ਮੰਨ ਕੇ ਐ ਹੰਕਾਰ ਦਾ ਲੱਦਿਆ ਰਹਿੰਦਾ ਹੈ। ਇਸ ਪ੍ਰਕਾਰ ਗਰਵ ਹੰਕਾਰ ਆਦਿਕਾਂ ਨੇ ਗਹਿਲੜੋ ਪਕੜ ਲਿਆ ਹੈ ਮੂਰਖ ਪੁਰਖ ਦਾ ਹਿਰਦਾ ਹੈ ਪਿਆਰੇ।
ਹੀਓ ਮਹਾਰਾਜ ਰੀ ਮਾਇਓ।
ਫੇਰ ਹੰਕਾਰ ਕਰਦਾ ਤੇ ਨਾਲ ਹੀਓ ਮਹਾਰਾਜ ਦੀ ਮਹਾਰਾਜ ਦੀ ਮਹਾਰਾਜ ਦੀ ਜਿਹੜੀ ਹੋਵੇ ਮਹਾਰਾਜ ਦੀ, ਉਹ ਮਹਾਰਾਜ ਦੀ ਮਾਇਆ ਰੀ ਹੈ ਸਖੀ। ਹਿਰਦੇ ਵਿੱਚ ਪਰਮੇਸ਼ਰ ਦੀ ਮਾਇਆ ਵਸਦੀ ਹੈ ਤੇ ਮੂਰਖ ਹਿਰਦਾ ਇਸ ਕਰਕੇ ਹੰਕਾਰੀ ਹੋਇਆ ਫਿਰਦਾ ਹੈ।
ਡੀਹਰ ਨਿਆਈ ਮੋਹਿ ਫਾਕਿਓ ਰੇ।
ਡੀਹਰ ਨਾਮ ਕੁੰਡੀ ਦਾ ਹੁੰਦਾ ਹੈ, ਜਿਵੇਂ ਕੁੰਡੀ ਨੂੰ ਮੱਛੀ ਮੂੰਹ 'ਚ ਫੱਕ ਲੈਂਦੀ ਹੈ ਤੇ ਝੱਟ ਹੀ ਪਾਣੀ ਤੋਂ ਬਾਹਰ ਜਿਹੜੇ ਵੱਧ ਕੇ ਖਿੱਚ ਕੇ ਮਾਰਦੇ ਹੈ, ਇਸੇ ਪ੍ਰਕਾਰ ਡੀਹਰ ਕੁੰਡੀ ਦੀ ਨਿਆਈ ਜਿਹੜੀ ਵਾਸ਼ਨਾ ਹੈ ਉਹ ਆਪਣੇ ਮੂੰਹ ਹਿਰਦੇ ਵਿੱਚ ਫੱਕ ਲਈ ਹੈ ਕੁੰਡੀ, ਮੋਹ ਰੂਪੀ ਕੁੰਡੀ ਨੂੰ ਪਕੜ ਲਿਆ ਹੈ, ਵਾਸ਼ਨਾ ਰੂਪੀ ਕੁੰਡੀ ਨੂੰ ਪਕੜ ਲਿਆ ਹੈ, ਵਿਸ਼ੇ ਸੁਖ ਰੂਪੀ ਕੁੰਡੀ ਨੂੰ ਮੂੰਹ 'ਚ ਫੱਕ ਲਿਆ ਤੇ ਉਹ ਫਸਾ ਫਸ ਗਿਆ ਹੈ। ਡੀਹਰ ਡੈਣ ਦੀ ਨਿਆਈ ਜੇ ਮੂੰਹ 'ਚ ਫੱਕ ਜਾਂਦੀ, ਕਾਲਜੇ ਨਿਆਣੇ ਦੇ ਕੱਢ ਕੇ ਖਾ ਜਾਂਦੀਆਂ ਡੈਣਾਂ, ਇਸੇ ਪ੍ਰਕਾਰ ਇਹ ਡੀਹਰ ਡੈਣ ਦੀ ਨਿਆਈ ਹੈ। ਇਸ ਮਾਇਆ ਨੇ ਡੈਣ ਦੀ ਨਿਆਈ ਆਪਣੇ ਮੂੰਹ ਵਿੱਚ ਪਾ ਕੇ ਸਾਰਿਆਂ ਦਾ ਫੱਕਾ ਮਾਰ ਲਿਆ, ਸਭ ਨੂੰ ਨਾਸ ਕਰਤਾ ਹੈ, ਸਭਨਾਂ ਦੇ ਦਿਲ ਕਾਲਜੇ ਕੱਢ ਲਏ, ਪਰਮਾਰਥ ਵੱਲ ਨਹੀਂ ਲੱਗਣ ਦਿੰਦੀ। ਡੀਹਰ ਨਿਆਈ ਮੈਂ ਫਾਕੇ ਉਹਦੇ ਡੀਹਰ ਨਾਮ ਪਿਆਰੀ ਦਾ ਹੁੰਦਾ ਹੈ, ਇਹ ਬਾਹਲੀ ਪਿਆਰੀ ਮੰਨ ਕੇ ਨਾ ਮਾਇਆ ਜਿੰਨੀ ਪਿਆਰ ਹੋਰ ਕੋਈ ਨਹੀਂ, ਇਹਦੇ 'ਚ ਮੂੰਹ 'ਚ ਹਰ ਵਕਤ ਫਾਸੀ ਫਸਾਈ ਰੱਖਦੀ। ਡੀਹਰ ਨਾਮ ਕਬਰ ਦਾ ਹੈ, ਕਬਰ ਵਿੱਚ ਜਿਵੇਂ ਮੁਰਦੇ ਨੂੰ ਪਾ ਲੈਂਦੀ ਹੈ ਕਬਰ ਆਪਦੇ ਵਿੱਚ, ਐ ਇਹਨਾਂ ਜੀਆਂ ਨੂੰ ਆਪਦੇ 'ਚ ਫੱਕ ਲਿਆ, ਫਸਾ ਲਿਆ ਹੈ।
ਰਹਾਉ। ਘਣੋ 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 ਸਦ ਲੋੜੈ।
ਇਹ ਘਣੇ ਪਦਾਰਥ ਬਹੁਤੇ ਹਰ ਵਕਤ ਲੋੜਦਾ ਹੈ ਤੇ ਘਣਾ ਸੁੱਖ ਲੋੜਦਾ ਤੇ ਘਣਾ ਜਿਉਣਾ ਲੋੜਦਾ। ਬਹੁਤੇ ਹੀ ਪਦਾਰਥ ਚਾਹੁੰਦਾ ਹੈ, ਬਹੁਤਾ ਹੀ ਜਸ ਚਾਹੁੰਦਾ ਹੈ ਤੇ ਬਹੁਤਾ ਹੀ ਜਿਉਣਾ ਚਾਹੁੰਦਾ ਹੈ। ਇਹ ਤਿੰਨੇ ਘਣੇ ਘਣੇ ਲਾ ਲੈਣੇ। ਇਸ ਪ੍ਰਕਾਰ ਘਣਾ ਹੀ ਘਣਾ, ਬਹੁਤਾ ਹੀ ਬਹੁਤਾ, ਅੱਠੇ ਪਹਿਰ ਘਣੇ ਪਦਾਰਥ, ਘਣਾ ਸੁਖ, ਘਣਿਆਂ ਬਹੁਤਿਆਂ ਦੇ ਨਾਲ ਮਿਲਾਪ ਇਉਂ ਲੋੜਦਾ ਹੈ ਸਦਾ ਵਾਸਤੇ।
ਬਿਨ ਲਹਿਣੇ ਕੈਠੈ ਪਾਇਓ ਰੇ।
ਬਿਨਾਂ ਲਹਿਣੇ ਭਾਗਾਂ ਤੋਂ ਕੈਠੇ ਕਿਹੜੀ ਥਾਂ ਵਿੱਚੋਂ ਕਿੱਥੋਂ ਪਾ ਲਵੇਗਾ, ਨਹੀਂ ਪ੍ਰਾਪਤ ਕਰ ਸਕਦਾ ਰੇ ਭਾਈ।
ਮਹਾਰਾਜ ਰੋ ਗਾਥ ਵਾਹੂ ਸਿਉ ਲੁਭੜਿਓ।
ਮਹਿਰਾਜ ਰੋ ਮਹਾਰਾਜ ਦਾ ਦੀ ਜੋ ਗਾਥ ਮਾਇਆ ਹੈ, ਗਾਥ ਪਦਾਰਥ ਨੇਗੇ ਜੋ ਮਹਾਰਾਜ ਪਰਮੇਸ਼ਰ ਦੇ ਦਿੱਤੇ ਹੋਏ, ਉਹ ਦਾਤ ਪਿਆਰੀ ਵਿਸਰਿਆ ਦਾਤਾਰਾ ਵਾਹੂ ਉਹਨਾਂ ਦੇ ਸਾਥ ਲੁਭੜਿਓ ਲੁਭਾਇਮਾਨ ਹੋ ਰਿਹਾ, ਲਾਲਚੀ ਹੋ ਰਿਹਾ ਹੈ।
ਨਿਹ ਭਾਗੜੋ ਪਾਹੇ ਸੰਜੋਇਓ ਰੇ।
ਇਹ ਨਿਭਾਗਾ ਹੈ, ਕਰਮਾਂ ਤੋਂ ਹੀਣਾ ਹੈ, ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਭਾਵਨਾ ਅਗਨੀ ਵਿੱਚ ਸੰਜੋਗ ਮਿਲਿਆ ਰਹਿੰਦਾ ਹੈ, ਮਾਤਾ ਦੇ ਗਰਭ ਦੀ ਅੱਗ ਵਿੱਚ ਮਿਲਿਆ ਰਹਿੰਦਾ ਹੈ, ਨਰਕ ਦੀ ਅੱਗ ਵਿੱਚ ਮਿਲਿਆ ਰਹਿੰਦਾ ਹੈ, ਕ੍ਰੋਧ ਦੀ ਅੱਗ ਵਿੱਚ ਸੰਜੋਗ ਮਿਲਿਆ ਰਹਿੰਦਾ ਹੈ। ਇਸ ਪ੍ਰਕਾਰ ਦੀ ਇਹਦੀ ਹਾਲਤ ਹੋ ਰਹੀ ਹੈ।
ਸੁਣ ਮਨ ਸੀਖ ਸਾਧੂ ਜਨ ਸਗਲੋ।
ਮਨ ਕਰਕੇ ਭਾਈ ਸਿੱਖਿਆ ਸੁਣਨਾ ਕਰੋ, ਜੋ ਸਾਧੂ ਮਹਾਤਮਾ ਜਨ ਹਨ, ਸਗਲੇ ਗੁਣਾਂ ਵਾਲੇ, ਸਾਰੇ ਧਾਰਨਾ ਵਾਲੇ, ਸ੍ਰੇਸ਼ਟ ਮਨ ਨੂੰ ਸਾਧਣ ਵਾਲੇ, ਉਹਨਾਂ ਜਨਾਂ ਭਗਤਾਂ ਦੀ ਸਿੱਖਿਆ ਨੂੰ ਸੁਣੋ।
ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ।
ਜੇ ਕਰਕੇ ਭਾਈ ਇਹਨਾਂ ਦੇ ਸਿੱਖਿਆ ਨੂੰ ਸੁਣੋਗੇ, ਥਾਰੇ ਤੁਹਾਡੇ ਜਿਹੜੇ ਵਾਲੀਆਂ ਦੀ ਬੋਲੀ ਹੈ, ਉਹ ਸਾਰੇ ਪ੍ਰਾਸ਼ਚਿਤ ਜਿਹੜੇ ਪਾਪ ਹੈ ਉਹ ਮਿਟਿਓ ਰੇ। ਪ੍ਰਾਸ਼ਚਿਤ ਉਹ ਹੁੰਦਾ ਜਿਹੜਾ ਪਾਪਾਂ ਦੀ ਨਿਵਰਤੀ ਵਾਸਤੇ ਕਰੀਏ। ਇੱਥੇ ਪਾਪਾਂ ਦਾ ਵਾਚਕ ਸਮਝਣਾ, ਸਾਰੇ ਜਿਹੜੇ ਪ੍ਰਾਸ਼ਚਿਤ ਪਾਪ ਹੈ ਉਹ ਮਿਟਿਓ ਰੇ, ਮਿਟ ਜਾਂਦੇ ਹੈ। ਇਹ ਭਾਈ
ਜਾ ਕੋ ਲਹਿਣੋ ਮਹਿਰਾਜ ਰੀ ਗਾਠੜੀਓ।
ਜਿਨ੍ਹਾਂ ਦੇ ਭਾਈ ਲਹਿਣਾ ਭਾਗ ਮਹਾਰਾਜ ਮਹਾਰਾਜ ਪਰਮੇਸ਼ਰ ਦੀ ਭਗਤੀ ਰੂਪ ਗਠੜੀ ਪੱਲੇ ਵਿੱਚ ਹੈ, ਜਿਨ੍ਹਾਂ ਦੇ ਜਿਨ੍ਹਾਂ ਦਾ ਮਹਾਰਾਜ ਦੀ ਭਗਤੀ ਰੂਪ ਗੱਠ ਵਿੱਚ, ਜਿਨ੍ਹਾਂ ਦੇ ਹਿਰਦੇ ਰੂਪੀ ਬੁੱਧੀ ਰੂਪ ਗਠੜੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਦੀ ਭਗ ਭਗਤੀ ਰੂਪੀ ਪਦਾਰਥ ਗਠੜੀ ਵਿੱਚ ਹੈ।
ਜਨ ਨਾਨਕ ਗਰਭਾਸ ਨਾ ਪੌੜਿਓ ਰੇ।
ਸਤਿਗੁਰੂ ਜੀ ਕਹਿੰਦੇ ਨੇ ਉਹ ਫੇਰ ਮਹਾਰਾਜ ਦੇ ਗਰਭ ਦੇ ਆਸ ਮੁਖ ਦੁਆਰਾ ਜੂਨ ਦੁਆਰਾ ਜੂਨਾਂ 'ਚ ਗਰਭ ਦੇ ਵਿੱਚ ਨਹੀਂ ਪੌੜਿਓ ਪੈਣਗੇ, ਫੇਰ ਨਹੀਂ ਉਹ ਪੈਂਦੇ, ਮੁਕਤ ਹੋ ਜਾਂਦੇ ਹਨ।